ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਤੋਂ ਬਾਅਦ ਅੰਤਿਮ ਸੰਸਕਾਰ ਕਰਨ ਵਾਲੇ ਦੀਵਾਨ ਟੋਡਰ ਮੱਲ ਜੀ, ਜਿਨ੍ਹਾਂ ਵੱਲੋਂ ਸੋਨੇ ਦੀਆਂ ਖੜੀਆਂ ਮੋਹਰਾਂ ਵਿਛਾ ਕੇ ਜਗ੍ਹਾ ਪ੍ਰਾਪਤ ਕੀਤੀ ਗਈ ਸੀ ਮੁਗਲ ਹਕੂਮਤ ਪਾਸੋਂ, ਉਹਨਾਂ ਦੀ ਜੋ ਜਹਾਜ਼ੀ ਹਵੇਲੀ ਹੈ ਉਸ ਵੱਲੋਂ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਸਾਂਭ ਸੰਭਾਲ ਕੀਤੀ ਜਾ ਰਹੀ ਹੈ, ਮੁੜ ਉਸਾਰੀ ਕੀਤੀ ਜਾ ਰਹੀ ਹੈ ਤੇ ਹੁਣ ਵੱਡਾ ਉਪਰਾਲਾ ਕਰਦਿਆਂ ਹੋਇਆਂ ਸੰਗਤਾਂ ਨੂੰ ਉਹ ਪਾਵਨ ਸ਼੍ਰੀ ਸਾਹਿਬ ਦੇ ਦਰਸ਼ਨ ਕਰਵਾਏ ਜਾ ਰਹੇ ਹਨ, ਜੋ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਵਾਬ ਸ਼ੇਰ ਮੁਹੰਮਦ ਖਾਨ Malerkotla ਨੂੰ ਸਰਹੰਦ ਦੇ ਦਰਬਾਰ ਵਿੱਚ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰ ਕੇ ਇਨਸਾਫ ਦੀ ਆਵਾਜ਼ ਬੁਲੰਦ ਕਰਨ ਦੇ ਸਨਮਾਨ ਵਜੋਂ ਰਾਏ ਕੱਲਾ ਜੀ ਦੇ ਰਾਹੀਂ ਬਖਸ਼ੀ ਸੀ। ਤੇ ਨਾਲ ਹੀ ਇੱਕ ਹੋਰ ਇੱਕ ਪਹਿਲੀ ਵਾਰ ਇਹ ਸਾਹਮਣੇ ਆਇਆ ਹੈ ਕਿ ਨਿਆਂ, ਮਨੁੱਖਤਾ ਅਤੇ ਜ਼ਮੀਰ ਦੀ ਆਵਾਜ਼ ਦਾ ਇਹ ਪੱਤਰ Malerkotla ਦੇ ਨਵਾਬ ਸ਼ੇਰ ਮੁਹੰਮਦ ਖਾਨ ਵੱਲੋਂ ਸਾਹਿਬਜ਼ਾਦਿਆਂ ਉੱਤੇ ਹੋ ਰਹੇ ਜ਼ੁਲਮ ਦੇ ਵਿਰੋਧ ਵਿੱਚ ਸਰਹੰਦ ਦੇ ਨਵਾਬ ਖਾਨ ਖਿਲਾਫ ਸਮੇਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਲਿਖਿਆ ਗਿਆ ਸੀ। ਇਹ ਨਿਆਂ ਅਤੇ ਮਨੁੱਖਤਾ ਦੀ ਅਮਿੱਟ ਗਵਾਹੀ ਹੈ ਤੇ ਇਹ ਉਹ ਪੱਤਰ ਹੈ ਜੋ ਲਿਖਿਆ ਗਿਆ ਸੀ। ਇਸ ਦੇ ਨਾਲ ਹੀ ਇਸ ਦਾ ਅੰਗਰੇਜ਼ੀ ਦੇ ਵਿੱਚ ਤਰਜਮਾ ਕੀਤਾ ਗਿਆ ਹੈ, ਜੋ ਦੋਨੋਂ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਵੱਲੋਂ ਅੱਜ ਟੋਡਰਮੱਲ ਹਵੇਲੀ ਦੇ ਵਿੱਚ ਚੱਲ ਰਹੇ ਧਾਰਮਿਕ ਸਮਾਗਮਾਂ ਦੌਰਾਨ ਸੰਗਤ ਦੇ ਰੂਬਰੂ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਸੰਗਤ ਜਿੱਥੇ ਤਿੰਨ ਰੋਜ਼ਾ ਇਹਨਾਂ ਸ਼ਹੀਦੀ ਜੋੜ ਮੇਲ ਦੌਰਾਨ ਦੀਵਾਨ ਟੋਡਰਮੱਲ ਦੇ ਜੋ ਹਵੇਲੀ ਹੈ ਉਸ ਦੇ ਦਰਸ਼ਨ ਦਿਦਾਰੇ ਕਰ ਰਹੀਆਂ ਹਨ ਤੇ ਨਾਲ ਹੀ ਜੇ ਪਹਿਲੀ ਵਾਰ ਹੋਇਆ ਹੈ ਇਹ ਸ਼੍ਰੀ ਸਾਹਿਬ ਅਤੇ ਜੋ ਪੱਤਰ ਔਰੰਗਜ਼ੇਬ ਨੂੰ ਲਿਖਿਆ ਗਿਆ ਸੀ ਉਸ ਦੇ ਵੀ ਦਰਸ਼ਨ ਕੀਤੇ ਜਾ ਰਹੇ ਹਨ। ਤੇ ਨਾਲ ਹੋਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਦੇ ਜੋ ਆਗੂ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਹਨ, ਦਰਸ਼ਨ ਦਿਦਾਰੇ ਕਰ ਰਹੇ ਹਨ, ਵਿਰਾਸਤ ਅਨਮੋਲੀ ਵਿਰਾਸਤ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਜਿਹੜਾ ਸ਼ਹੀਦੀ ਜੋੜ ਮੇਲਾ ਮਨਾ ਰਹੀਆਂ ਸੰਗਤਾਂ ਨਾ, ਉੱਥੇ ਐਤਕੀ ਅਸੀਂ ਇੱਕ ਹੋਰ ਉਪਰਾਲਾ ਕੀਤਾ ਕਿ ਜਿਹੜੀ ਗੁਰੂ ਕਲਗੀਧਰ ਪਾਤਸ਼ਾਹ ਨੇ ਨਾ ਆਪਣੀ ਸ੍ਰੀ ਸਾਹਿਬ ਭਾਈ ਕੱਲੇ ਦੇ ਰਾਹੀਂ ਇਹਨੂੰ Malerkotla ਰਿਆਸਤ ਨੂੰ ਜਿਹੜੀ ਮੁਹੰਮਦ ਸ਼ੇਰ ਖਾਨ ਨੂੰ ਉਹਨੇ ਭੇਜੀ ਸੀ ਮਹਾਰਾਜ ਨੇ, ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ। ਹਾਅ ਦੇ ਨਾਅਰੇ ਦੇ ਵਜੋਂ ਉਹਨੇ ਆਪਣੀ ਨਿਸ਼ਾਨੀ ਜਿਹੜੀ ਭਾਈ ਕੱਲੇ ਰਾਹੀਂ ਭੇਜੀ ਸੀ, ਉਹਨਾਂ ਕੋਲ ਪਈ ਹੈ ਮਹਾਰਾਜ ਦੀ ਅਮਾਨਤ। ਉਹ ਅਸੀਂ ਪਰਸੋਂ ਰੋਜ਼ ਤੋਂ ਇੱਥੇ ਲੈ ਕੇ ਆਏ ਹਾਂ। ਪੱਚੀ, ਛੱਬੀ ਤੇ ਸਤਾਈ ਤਿੰਨ ਦਿਨ ਮਾ ਸੰਗਤਾਂ ਦੇ ਦਰਸ਼ਨਾਂ ਵਾਸਤੇ ਇੱਥੇ ਰੱਖੀ ਆ। ਇਹ ਸਾਡਾ ਪਹਿਲਾ ਉਪਰਾਲਾ ਸੀ। ਬੜੀ ਉਹਨਾਂ ਦੀ ਅਸੀਂ ਰਿਕੁਐਸਟ ਕੀਤੀ ਇਹਨਾਂ ਨੂੰ, ਅਸੀਂ ਕਿਹਾ ਵੀ ਸਾਨੂੰ ਦੇ ਦਿਓ ਤਿੰਨ ਦਿਨ ਵਾਸਤੇ, ਇਹ ਸੰਗਤ ਦਰਸ਼ਨ ਕਰਾ ਦੇਣ।
ਸਰ, ਕਿੱਥੋਂ ਲਿਆਂਦੀ ਗਈ ਹੈ ਜੀ ਇਹ?
Malerkotla ਤੋਂ ਜੀ। ਇਹ Malerkotla ਰਿਆਸਤ ਨੂੰ ਮਹਾਰਾਜ ਨੇ ਦਿੱਤੀ ਹੈ, ਇਹ ਉਹਨਾਂ ਦੀ ਅਮਾਨਤ ਆ, ਉਹਨਾਂ ਕੋਲ ਹੀ ਆ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਜੋ ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਦੀਵਾਨ ਟੋਡਰਮਲ ਦੀ ਰਿਹਾਇਸ਼ੀ ਜੋ ਜਹਾਜ਼ੀ ਹਵੇਲੀ ਦਾ ਕਾਰਜ ਚੱਲ ਰਿਹਾ, ਉਹ ਕਿੰਨਾ ਕੁ ਨੇਪਰੇ ਚੜ੍ਹ ਚੁੱਕਿਆ ਜੀ?
ਉਹ ਪਹਿਲੀ ਇੱਕ ਸਲੈਬ ਪੈ ਗਈ ਆ, ਦੂਸਰੀ ਦੀ ਚਿਣਾਈ ਹੋ ਰਹੀ ਆ। ਅਗਲੇ ਜੋੜ ਮੇਲੇ ਤੱਕ ਇਹਦੀਆਂ ਸਲੈਬਾਂ ਸਾਰੀਆਂ ਪੂਰੀਆਂ ਹੋ ਜਾਣੀਆਂ। ਦੋ ਸਾਲ ਦਾ ਸਮਾਂ ਲੱਗੂ, ਇਹਨਾਂ ਨਿੰਨ ਬਿਨ ਤਿਆਰ ਕਰ ਦਾਂਗੇ ਦੋ ਸਾਲ 'ਚ।
ਸੋ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੋ ਪੱਥਰ ਤੇ ਸ੍ਰੀ ਸਾਹਿਬ ਰੱਖੇ ਨੇ ਨੇ?
ਸੰਗਤਾਂ ਨੂੰ ਉਹ ਦੋ ਪੱਤਰ ਰੱਖੇ ਆ, ਉਹ ਮੁਹੰਮਦ ਸ਼ੇਰ ਖਾਨ ਨੇ ਜਿੱਥੇ ਇੱਥੇ ਹਾਅ ਦਾ ਨਾਰਾ ਮਾਰਿਆ ਸੀ ਨਾ ਵੀ ਆਪਾਂ ਇਹ ਬੱਚਿਆਂ ਤੇ ਜ਼ੁਲਮ ਜਿਹੜਾ ਇਸਲਾਮ ਦੇ ਨਹੀਂ, ਇਹ ਸਾਡੇ ਧਰਮ 'ਚ ਨਹੀਂ ਆਉਂਦਾ, ਸਾਡੇ ਕੁਰਾਨ ਸ਼ਰੀਫ 'ਚ ਨਹੀਂ ਆਉਂਦਾ। ਉਹਨੇ ਇੱਕ ਔਰੰਗਜ਼ੇਬ ਨੂੰ ਪੱਤਰ ਲਿਖਿਆ ਸੀ ਵੀ ਇੱਕ ਇੱਥੇ ਮਨੁੱਖੀ ਅਧਿਕਾਰਾਂ ਦਾ ਬਹੁਤ ਘਾਣ ਹੋ ਰਿਹਾ, ਜ਼ੁਲਮ ਹੋ ਰਿਹਾ। ਉਹ ਪੱਤਰ ਦੇ ਵੀ ਦਰਸ਼ਨ ਕਰਾਏ ਜਾ ਰਹੇ ਨਾਲ।
ਠੀਕ ਹੈ।
ਇਹ ਔਰੰਗਜ਼ੇਬ ਨੂੰ ਪੱਤਰ ਲਿਖਿਆ ਸੀ ਸ਼ੇਰ ਖਾਨ ਨੇ।
ਸੋ ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ, ਜੋ ਕਿ ਪਹਿਲੀ ਵਾਰ ਹੋਇਆ ਹੈ, ਤੇ ਸੰਗਤਾਂ ਇਹਨਾਂ ਪੱਥਰ ਅਤੇ ਸ਼੍ਰੀ ਸਾਹਿਬ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਵੀ ਨਿਹਾਲ ਮਹਿਸੂਸ ਕਰ ਰਹੀਆਂ ਹਨ। ਜਗਦੇਵ ਸਿੰਘ, PTC News, Fatehgarh Sahib.